ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਔਰ ਖੁਸ਼ਹਾਲ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ। ਬੱਚੇ ਅੱਜ ਘਰੇ ਸੀਗੇ, ਅੱਜ ਬੱਚਿਆਂ ਨੂੰ ਹੌਲੀਡੇ ਸੀਗੀ। ਸਾਰਿਆਂ ਨੂੰ ਜੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਹੈਗੀ ਸੀਗੀ ਈਦ ਅਤੇ ਅੱਜ ਬੱਚਿਆਂ ਨੂੰ ਹੌਲੀਡੇ ਸੀਗੀ। ਅਤੇ ਸਵੇ ਸਵੇਰੇ ਸਵੇਰੇ ਸਹਿਜ ਦੇ ਪਾਪਾ ਅੱਜ ਗਏ ਸੀਗੇ ਨੈਣਾ ਦੇਵੀ ਅਤੇ ਉਹ ਆਪਣਾ ਬ੍ਰੇਕਫਾਸਟ ਅਤੇ ਆਪਣਾ ਚਾਹ ਵਗੈਰਾ ਪੀ ਕੇ ਚਲੇ ਗਏ ਸੀਗੇ ਰੈਡੀ ਸ਼ੈਡੀ ਹੋ ਕੇ। ਉਹਨਾਂ ਨੂੰ ਮੈਂ ਪਹਿਲਾਂ ਸਵੇਰੇ ਮੋਰਨਿੰਗ ਬਣਾ ਕੇ ਦਿੱਤਾ ਸੀਗਾ। ਇੱਥੇ ਟਾਈਮ ਹੋ ਗਿਆ ਸੀਗਾ ਨੌ ਕੁ ਵਜੇ ਦਾ। ਅਸੀਂ ਚਾਹ ਪੀ ਕੇ ਮਤਲਬ ਕਿ ਬੈਠ ਗਏ ਸੀ। ਮੈਂ ਚਾਹ ਪੀ ਕੇ ਮੈਂ ਪੈ ਗਈ ਸੀਗੀ, ਪੈ ਕੇ ਮਤਲਬ ਕਿ ਮੈਂ ਆਪਣਾ ਫੋਨ ਵਗੈਰਾ ਦੇਖਣ ਲੱਗ ਗਈ ਸੀਗੀ। ਉਸ ਤੋਂ ਬਾਅਦ ਫਿਰ ਮੈਂ ਇੱਥੇ ਨੌ ਕੁ ਵਜੇ ਲੱਗੀ ਸੀਗੀ ਰੋਟੀ ਬਣਾਉਣ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਹੁਣ ਮੈਂ ਰੈਸਟ ਕਰ ਕਰਕੇ ਕੰਮ ਕਰਦੀ ਹਾਂ। ਮੈਂ ਜ਼ਿਆਦਾ ਇਹ ਨਹੀਂ ਹੈਗਾ ਵੀ ਮੈਨੂੰ ਵੀ ਮੈਂ ਬਸ ਜਲਦੀ ਜਲਦੀ ਨਿਬੇੜ ਦੇਣਾ, ਵੀ ਮੈਂ ਦਸ ਵਜੇ ਨੂੰ ਵਿਹਲੀ ਹੋਣਾ ਜਾਂ ਮੈਂ ਨੌ ਵਜੇ ਨੂੰ ਵਿਹਲੀ ਹੋਣਾ। ਨਹੀਂ, ਮੈਂ ਹੁਣ ਪਰ ਆਪਣੀ ਰੈਸਟ ਲੈ ਲੈ ਕੇ, ਚਾਹੇ ਮੇਰਾ ਦੁਪਹਿਰ ਤੱਕ, ਚਾਹੇ ਦੋ ਵਜੇ ਤੱਕ, ਤਿੰਨ ਵਜੇ ਤੱਕ, ਜਦੋਂ ਮਰਜ਼ੀ ਕੰਮ ਨਿਬੜੇ, ਪਰ ਮੈਂ ਰੈਸਟ ਲੈ ਕੇ ਕੰਮ ਕਰਦੀ ਹਾਂ। ਕਿਉਂਕਿ ਇੱਥੇ ਲੱਗ ਗਏ ਸੀਗੇ। ਫਿਰ ਰੋਟੀ ਰੂਟੀ ਖਾ ਕੇ ਅਸੀਂ ਆਪਣਾ ਮੈਂ ਬਰਤਨ ਵਗੈਰਾ ਮਾਂਜਤੇ ਸੀਗੇ। ਬਰਤਨ ਮਾਂਜ ਕੇ ਫਿਰ ਹੁਣ ਮੈਂ ਲੱਗ ਗਈ ਸੀਗੀ ਕਿਚਨ ਦੇ ਆਪਣੀ ਸ਼ੈਲਫ ਸਾਫ਼ ਕਰਨ। ਮੈਂ ਕਿਹਾ ਚਲੋ ਇਹਨੂੰ ਆਪਾਂ ਸ਼ੈਲਫ ਨੂੰ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਮੈਂ ਲੌਕੀ ਲਏ ਸੀਗੇ, ਮਤਲਬ ਕਿ ਘਈਆ ਲਿਆ ਸੀਗਾ, ਉਹ ਮੈਂ ਆਪਣੇ ਰੱਖਤੇ ਸੀਗੇ ਸਾਂਭ ਕੇ। ਉਸ ਤੋਂ ਬਾਅਦ ਲੱਗ ਗਈ ਸੀਗੀ ਫਰਿੱਜ ਸਾਫ਼ ਕਰਨ। ਫਰਿੱਜ ਸਾਫ਼ ਕਰਕੇ ਫਿਰ ਮੈਂ ਟਾਈਲਾਂ ਦੇ ਕੰਧਾਂ ਵਾਲੀਆਂ 'ਤੇ ਜਿਹੜੀਆਂ ਨਾਲ ਦੇ ਹੈ ਨਾ ਲੱਗੀਆਂ ਹੋਈਆਂ ਨੇ, ਫਿਰ ਮੈਂ ਉਹਨਾਂ 'ਤੇ ਵੀ ਲੀਰ ਮਾਰਤੀ ਸੀਗੀ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ, ਮਤਲਬ ਕਿ ਇੱਥੇ ਹੱਥ ਵੱਜਿਆ ਹੀ ਨਹੀਂ ਸੀਗਾ। ਬਸ ਇਹ ਹੁੰਦਾ ਸੀਗਾ ਵੀ ਰੋਟੀ ਪਾਣੀ ਬਣਾ ਕੇ ਮੈਂ ਆਪਣਾ ਚਲੇ ਜਾਂਦੀ ਸੀਗੀ। ਜ਼ਿਆਦਾ ਮੈਂ ਮਤਲਬ ਕਿ ਨਹੀਂ ਕਰਦੀ ਸੀਗੀ ਸਾਫ਼ ਸਫਾਈ ਆ ਜਾਂ ਠੀਕ ਠੀਕ ਕਰ ਲੈਂਦੀ ਸੀਗੀ। ਮਤਲਬ ਕਿ ਮੈਨੂੰ ਇਹ ਹੋ ਜਾਂਦਾ ਵੀ ਜਿੰਨਾ ਕੁ ਬਸ ਸਰ ਜਾਵੇ ਉਨਾ ਕੁ ਕੰਮ ਆਪਣਾ, ਜਿੰਨਾ ਕੁ ਵੀ ਕਰੇ ਬਿਨਾਂ ਨਹੀਂ ਰਹਿ ਹੁੰਦਾ ਸੀ, ਉਨਾ ਕੁ ਕਰਕੇ ਆਪਾਂ ਆਪਣਾ ਚਲੇ ਜਾਂਦੇ ਸੀਗੇ ਰੂਮ 'ਚ। ਬਟ ਅੱਜ ਫਿਰ ਮੈਂ ਚੰਗੀ ਤਰ੍ਹਾਂ ਸਾਰਾ ਹੈ ਨਾ ਸਾਫ਼ ਕੀਤਾ। ਅੱਜ ਆਪਾਂ ਅੱਜ ਮੇਰੀ ਤਬੀਅਤ ਵੀ ਠੀਕ ਸੀਗੀ, ਅੱਜ ਤਬੀਅਤ ਐਨ ਵਧੀਆ ਸੀਗੀ। ਅੱਜ ਫੁੱਲ ਕੰਮ ਕੀਤੇ ਆਪਾਂ ਆਪਣੇ ਘਰ ਦੇ। ਅਤੇ ਉਸ ਤੋਂ ਬਾਅਦ ਜੀ ਮੈਂ ਕਿਚਨ ਕਲੀਨ ਕਰਕੇ ਆ ਗਈ ਸੀਗੀ। ਇੱਧਰ ਪਏ ਸੀਗੇ ਮੇਰੇ ਤੈਅ ਕਰਨ ਵਾਲੇ ਕੱਪੜੇ, ਇੱਧਰ ਮੈਂ ਲੱਗ ਗਈ ਸੀਗੀ ਤੈਅ ਕਰਨ, ਕਿਉਂਕਿ ਇਹ ਵੀ ਜ਼ਰੂਰੀ ਸੀਗੇ, ਕਿਉਂਕਿ ਮੈਂ ਵਾਸ਼ ਕਰਨੇ ਸੀਗੇ ਅੱਜ ਕੱਪੜੇ। ਅਤੇ ਤਾਂ ਕਰਕੇ ਫਿਰ ਮੈਂ ਸਟੈਂਡ 'ਤੇ ਇਹ ਕੱਪੜੇ ਪਏ ਸੀਗੇ, ਫਿਰ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਨੂੰ ਮੈਂ ਤੈਅ ਕਰ ਦਿੰਦੀ ਹਾਂ, ਸਟੈਂਡ ਕਰ ਲੈਂਦੇ ਆਪਾਂ ਆਪਣਾ ਖਾਲੀ। ਅਤੇ ਉਸ ਤੋਂ ਬਾਅਦ ਅਵੀਜੋਤ ਨੂੰ ਮੈਂ ਦੇ ਦਿੱਤੇ ਸੀਗੇ। ਮੈਂ ਕਿਹਾ ਅਵੀਜੋਤ, ਤੂੰ ਆਪਣੇ ਕੱਪੜੇ ਫੜ ਅਤੇ ਆਪਣਾ ਅਲਮੀਰਾ ਵਗੈਰਾ 'ਚ ਰੱਖ ਦੇ ਪੁੱਤ, ਹੈ ਨਾ। ਥੋੜ੍ਹੇ ਜਿਹੇ ਕੱਪੜੇ ਮੈਂ ਲੈ ਗਈ ਸੀਗੀ। ਉਸ ਤੋਂ ਬਾਅਦ ਜੀ ਆਪਾਂ ਅਲਮੀਰਾ ਵਗੈਰਾ 'ਚ ਕੱਪੜੇ ਰੱਖਤੇ ਸੀਗੇ। ਇੱਥੇ ਲੱਗੀ ਹੋਈ ਸੀਗੀ ਆ ਨਾ ਸਾਡੇ ਦਰਾਜ਼ ਦੇ ਵਿੱਚ, ਮਤਲਬ ਕਿ ਸੈਟੀ ਦੇ ਵਿੱਚ ਕਾਫੀ ਜ਼ਿਆਦਾ ਗਾਹ ਪਿਆ ਪਿਆ ਸੀਗਾ, ਮਤਲਬ ਕਿ ਕਈ ਦਿਨ ਹੋ ਗਏ ਸੀਗੇ ਹੱਥੇ ਨਹੀਂ ਸੀ ਲੱਗਿਆ, ਸਾਫ਼ ਨਹੀਂ ਸੀ ਹੋਇਆ। ਅਤੇ ਇੱਥੇ ਅੱਜ ਸਹਿਜ ਲੱਗੀ ਹੋਈ ਸੀ ਇਹਨੂੰ ਸਾਫ਼ ਕਰਨ, ਕਹਿੰਦੀ ਮੰਮਾ ਮੈਂ ਸਾਫ਼ ਕਰ ਦਿੰਦੀ ਹਾਂ। ਇਸ ਤੋਂ ਬਾਅਦ ਜੀ ਫਿਰ ਮੈਂ ਲੱਗ ਗਈ ਸੀਗੀ ਆਪਣਾ ਝਾੜੂ ਪੋਚਾ ਕਰਨ। ਝਾੜੂ ਮੈਂ ਲਗਾ ਲਿਆ ਸੀਗਾ, ਸਹਿਜ ਨੇ ਦਰਾਜ ਸਾਫ਼ ਕਰਤਾ ਸੀਗਾ। ਅਤੇ ਇੱਥੇ ਫਿਰ ਮੈਂ ਆਪਣਾ ਲੱਗ ਗਈ ਸੀਗੀ ਪੋਚਾ ਲਗਾਉਣ। ਸਹਿਜ ਬਣਾ ਰਹੀ ਸੀਗੀ ਮੇਰੀ ਵੀਡੀਓ ਅਤੇ ਅਵਿਜੋਤ ਕਰ ਰਿਹਾ ਸੀਗਾ ਡਰਾਇੰਗ। ਇਹਨੂੰ ਮੈਂ ਝਿੜਕ ਰਹੀ ਸੀਗੀ ਵੀ ਤੂੰ ਡਰਾਇੰਗ ਕਿਉਂ ਲੱਗ ਗਿਆ ਕਰਨ, ਹੈ ਨਾ? ਕਹਿੰਦਾ ਮੰਮਾ ਮੈਂ ਫਰੀ ਬੈਠਾ, ਫਿਰ ਮੈਂ ਹੋਰ ਕੀ ਕਰਾਂ, ਹੈ ਨਾ, ਵੀ ਮੈਨੂੰ ਕਰ ਲੈਣ ਦਿਓ। ਅਤੇ ਬਸ ਜੀ ਇੱਥੇ ਆਪਾਂ ਆਪਣਾ ਝਾੜੂ ਵੀ ਸਾਰੇ ਲਗਾ ਲਿਆ ਸੀਗਾ। ਝਾੜੂ ਲਗਾਉਣ ਤੋਂ ਬਾਅਦ ਫਿਰ ਮੈਂ ਜਾਣਾ ਬਾਹਰ। ਧੁੱਪ ਹੋ ਗਈ ਸੀਗੀ, ਹੁਣ ਤੁਹਾਨੂੰ ਪਤਾ ਹੁਣ ਤਾਂ ਧੁੱਪ ਸੱਤ ਛੇ ਵਜੇ ਕਿੰਨੀ ਚੜ੍ਹ ਜਾਂਦੀ ਆ, ਹੈ ਨਾ। ਹੁਣ ਤਾਂ ਬਹੁਤ ਧੁੱਪ ਹੋ ਜਾਂਦੀ ਆ, ਧੁੱਪ ਤੇਜ਼ ਵੀ ਬਹੁਤ ਹੁੰਦੀ, ਇੱਕ ਲ ਇੱਕਦਮ ਹੀ ਗਰਮੀ ਹੋ ਗਈ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਨਾ। ਬਸ ਜੀ ਹੁਣ ਇੱਥੇ ਆਪਾਂ ਆਪਣੇ ਪੋਚੇ ਵਗੈਰਾ ਲਗਾ ਰਹੇ ਹਾਂ। ਇੱਥੇ ਅਵਿਜੋਤ ਨੂੰ ਮੈਂ ਬੋਲ ਰਹੀ ਸੀ ਵੀ ਤੂੰ ਹਟ ਜਾ, ਹੈ ਨਾ, ਤੂੰ ਹੋਰ ਕੁਛ ਕਰ ਲਾ, ਵੀ ਉੱਠ ਕੇ ਨਹਾ ਲਾ, ਅਤੇ ਇੱਦਾਂ ਬੋਲੀ ਜਾਂਦੀ ਸੀ ਉਹਨੂੰ। ਮੈਂ ਕਹਿੰਦਾ ਮੰਮਾ ਨਹਾ ਲੈਂਦਾ, ਰੁਕ ਜਾਓ ਥੋੜ੍ਹਾ ਜਿਹਾ ਚਿਰ। ਇੱਥੇ ਜੀ ਆਪਣੇ ਪੋਚੇ ਲਾ ਕੇ ਅੱਜ ਤੁਹਾਨੂੰ ਮੈਂ ਦੱਸਦੀ ਹਾਂ ਜੀ, ਅੱਜ ਤੁਹਾਡੇ ਮੈਂ ਹਜ਼ਾਰਾਂ ਰੁਪਈਏ ਬਚਾਊਂਗੀ। ਹਜ਼ਾਰਾਂ ਰੁਪਈਏ ਤੁਹਾਡੇ ਕਿਵੇਂ ਬਚਾਊਂਗੀ? ਅੱਜ ਮੈਂ ਆਪਣੀ ਮਸ਼ੀਨ ਦੀ ਰਿਪੇਅਰ, ਮਤਲਬ ਕਿ ਆਪਣੀ ਮਸ਼ੀਨ ਸਾਫ਼ ਕਰੂੰਗੀ, ਹੈ ਨਾ। ਇਹ ਨਾ ਮਸ਼ੀਨ ਦੇ ਵਿੱਚ ਪਾਣੀ ਬਹੁਤ ਹੁਣ ਹੌ ਸਲੋ ਸਲੋ ਨਿਕਲਦਾ ਸੀਗਾ, ਕਾਫੀ ਦਿਨ ਹੋ ਗਏ ਸੀਗੇ, ਪਰ ਮੈਂ ਬਿਮਾਰ ਸੀ, ਮੇਰੇ ਤੋਂ ਨਾ ਬਸ ਮੇਰਾ ਦਿਲ ਨਹੀਂ ਸੀਗਾ ਕਰਦਾ। ਇੱਥੇ ਜੀ ਦੇਖੋ ਮੈਂ ਮਸ਼ੀਨ ਲਈ ਸੀ ਖੋਲ੍ਹ। ਇਹਦੇ 'ਚ ਨਾ ਜਿਹੜੇ ਆਪਣੇ ਕੱਪੜਿਆਂ ਦੇ, ਹੈ ਨਾ, ਧਾਗੇ ਵਗੈਰਾ, ਹੈ ਨਾ, ਜਾਂ ਵੂਲਨ ਦੇ ਕੱਪੜੇ, ਹੈ ਨਾ, ਹੁਣ ਸਰਦੀਆਂ ਨਿਕਲ ਕੇ ਗਈਆਂ ਨੇ ਅਤੇ ਵੂਲਨ ਦੇ ਕੱਪੜਿਆਂ ਦੇ ਇੰਨਾ ਜ਼ਿਆਦਾ ਇਹਨਾਂ ਦੇ ਵਿੱਚ ਫਸ ਜਾਂਦਾ ਨਾ ਮਸ਼ੀਨ ਦੇ ਵਿੱਚ, ਤਾਂ ਕਰਕੇ ਫਿਰ ਇਹਦਾ ਪਾਣੀ ਨਹੀਂ ਸੀ ਨਿਕਲ ਰਿਹਾ, ਮਤਲਬ ਕਿ ਟਾਈਮ ਲੱਗਦਾ ਸੀਗਾ ਕਾਫੀ ਜ਼ਿਆਦਾ। ਉਸ ਤੋਂ ਬਾਅਦ ਜੀ ਇਹ ਮੈਂ ਪੇਜ ਖੋਲ੍ਹ ਲਿਆ। ਪੇਜ ਖੋਲ੍ਹ ਕੇ ਇਹਦੇ ਵਿੱਚੋਂ ਫਿਰ ਆਪਣਾ ਜਿਹੜਾ ਇਹ ਹੁੰਦਾ ਵਿੱਚ ਨਾ ਸਾਰਾ ਆਪਣਾ ਕੱਢ ਲਿਆ। ਦੇਖੋ ਕਿੰਨਾ ਵੁਲਨ ਦਾ ਇਕੱਠਾ ਹੋਇਆ ਪਿਆ ਸੀਗਾ। ਪਾਣੀ ਦੀ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਸੀ ਨਾ ਵੀ ਮਤਲਬ ਕਿ ਮੈਨੂੰ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਖੜ੍ਹਨਾ ਪੈਂਦਾ ਸੀ ਐਕਸਟਰਾ, ਵੀ ਹੌਲੀ ਹੌਲੀ ਪਾਣੀ ਜਾਂਦਾ ਸੀ। ਆਹ ਦੇਖੋ ਪਾਈਪ ਦੇ ਵਿੱਚੋਂ ਦੇਖੋ ਕਿੰਨਾ ਜ਼ਿਆਦਾ ਨਿਕਲਿਆ। ਇੱਥੇ ਅਵਿਜੋਤ ਕਹਿੰਦਾ ਮੰਮਾ ਆਹ ਤਾਂ ਚੂਹਾ ਜਿਹਾ ਹੀ ਲੱਗਦਾ। ਅਵੀ ਕਹਿੰਦਾ ਦੇਖ ਲਓ ਕਿਤੇ ਚੂਹਾ ਤਾਂ ਨਹੀਂ ਹੈਗਾ। ਮੈਂ ਕਿਹਾ ਅਵੀ ਮੈਂ ਹੱਥ ਲਾਉਣੇ ਵਾਲੀ ਹੈਗੀ ਹਾਂ ਚੂਹੇ ਨੂੰ। ਉਹ ਸੀਗੇ ਮਤਲਬ ਕਿ ਕੋਟਨ ਵਗੈਰਾ ਜਿਹੜੇ, ਸੋਰੀ, ਵੂਲਨ ਦੇ ਕੱਪੜੇ ਹੁੰਦੇ ਨੇ, ਹੈ ਨਾ, ਉਹਨਾਂ ਦੇ ਬੂਰ ਜਿਹੇ ਝੜ ਝੜ ਕੇ ਫਿਰ ਉਹ ਵਿੱਚ ਫਸ ਜਾਂਦੇ ਨੇ। ਉਸ ਤੋਂ ਬਾਅਦ ਜੀ ਆਪਾਂ ਆਹ ਮਸ਼ੀਨ ਦੇ ਵਿੱਚ ਹੁਣ ਪਾ ਲਾਂਗੇ ਪਾਣੀ। ਇੱਕ ਲੈ ਲੈਣਾ ਆਪਾਂ ਨੇ ਕੱਪੜੇ ਧੋਣੇ ਵਾਲਾ ਬਰੱਸ਼, ਇੱਕ ਲੈ ਲੈਣਾ ਆਪਾਂ ਨੇ ਟੂਥ ਬਰੱਸ਼। ਇਹ ਨਾ ਆਪਾਂ ਇਹਦੇ ਨਾਲ ਨਾ ਜਿਵੇਂ ਮਤਲਬ ਕਿ ਆਹ ਦੇਖੋ ਜਿਵੇਂ ਆਹ ਸਾਈਡਾਂ 'ਤੇ, ਹੈ ਨਾ, ਜਿੱਥੇ ਜਿੱਥੇ ਆਪਣਾ ਵੀ ਬੜਾ ਬਰੱਸ਼ ਨਹੀਂ ਕੰਮ ਆਉਂਦਾ ਹੈਗਾ, ਉੱਥੇ ਆਪਾਂ ਛੋਟੇ ਬਰੱਸ਼ ਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਲੈਣਾ। ਅਤੇ ਉਸ ਤੋਂ ਬਾਅਦ ਜੀ ਵਿੱਚ ਫਿਰ ਮੈਂ ਮਾਰਤਾ ਸੀਗਾ ਬੜਾ ਬਰੱਸ਼। ਬਰੱਸ਼ ਬਰੱਸ਼ ਮਾਰ ਕੇ ਸਾਰਾ ਜਿੰਨੀ ਵੀ ਅੱਜ ਰਿਵਲ ਜਿਹੀ ਸੀਗੀ, ਬਟ ਹੋਰ ਵੀ ਜ਼ਿਆਦਾ ਵਧੀਆ ਕਲੀਨ ਹੋ ਸਕਦੀ ਸੀਗੀ। ਹੋਈ ਤਾਂ ਜਾਣੀ ਬਹੁਤ ਵਧੀਆ ਹੈ, ਬਟ ਹੋਰ ਥੋੜ੍ਹਾ ਜਿਹਾ ਜ਼ੋਰ ਦੀ ਜ਼ਰੂਰਤ ਸੀ। ਤੁਹਾਨੂੰ ਪਤਾ ਫਿਰ ਮੈਂ ਬਿਮਾਰ ਹੋ ਕੇ ਹਟੀ ਹਾਂ, ਹੈ ਨਾ, ਮੈਨੂੰ ਥਕਾਵਟ ਬਹੁਤ ਛੇਤੀ ਹੋ ਜਾਂਦੀ ਆ, ਮਤਲਬ ਕਿ ਮੇਰੇ ਨਾ ਇੰਨਾ ਜ਼ੋਰ ਲਾ ਕੇ ਕੰਮ ਹਜੇ ਨਹੀਂ ਕੀਤਾ ਜਾਂਦਾ ਹੈਗਾ। ਪਰ ਫਿਰ ਵੀ ਚਲੋ ਬਹੁਤ ਜ਼ਿਆਦਾ ਵੀ ਇੱਕ ਪਰਸੈਂਟ ਬਸ ਰਹਿ ਗਈ ਸੀਗੀ ਥੋੜ੍ਹੀ ਬਹੁਤੀ ਜੀ, ਨਹੀਂ ਤਾਂ ਨੜਿਨਵੇਂ ਪਰਸੈਂਟ ਐਨ ਬਿਲਕੁਲ ਸਾਫ਼ ਹੋ ਗਈ ਸੀਗੀ। ਆਹ ਦੇਖੋ, ਆਹ ਸਾਰੀਆਂ ਚੀਜ਼ਾਂ ਨਾ ਮੈਂ ਬਰੱਸ਼ ਨਾਲ ਜਿਹੜੀਆਂ ਬਰੀਕ ਬਰੀਕ ਸੀਗੀਆਂ, ਜਿਹੜੀ ਬੜੇ ਬਰੱਸ਼ ਨਾਲ ਨਹੀਂ ਸੀਗੀਆਂ ਸਾਫ਼ ਹੋਣੀਆਂ, ਉਹ ਫਿਰ ਮੈਂ ਛੋਟੇ ਬਰੱਸ਼ ਨਾਲ ਸਾਫ਼ ਕੀਤੀਆਂ ਸੀਗੀਆਂ।
ਤੁਸੀਂ ਵੀ ਇੱਦਾਂ ਕਰ ਸਕਦੇ ਹੋ, ਤੁਸੀਂ ਆਪਣੇ ਹਜ਼ਾਰਾਂ ਰੁਪਈਏ ਘਰ ਦੇ ਵਿੱਚ ਬਚਾ ਸਕਦੇ ਹੋ, ਹੈ ਨਾ। ਅਸੀਂ ਵੀ ਪਹਿਲਾਂ ਮਤਲਬ ਕਿ ਹੈ ਨਾ ਪੈਸੇ ਦਿੰਦੇ ਸੀਗੇ ਜਦੋਂ ਸਾਫ਼ ਕਰਵਾਉਂਦੇ ਸੀਗੇ, ਮਤਲਬ ਕਿ ਪਿਛਲੇ ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰਵਾਈ ਸੀਗੀ ਸਾਫ਼। ਅਤੇ ਹੁਣ ਮੈਨੂੰ ਪ ਹੁਣ ਮਤਲਬ ਕਿ ਮੈਂ ਆਪਣਾ ਆਪੇ ਮੈਂ ਦੇਖ ਲਈ ਸੀ ਕਿਵੇਂ ਕਰਦੇ ਸੀਗੇ, ਹੁਣ ਮੈਂ ਆਪਣਾ ਆਪੇ ਕਰ ਲਿਆ ਕਰਨੀ ਆ। ਇੱਥੇ ਵੀ ਲੱਗ ਗਈ ਸੀਗੀ ਜੀ। ਮੈਂ ਇਹ ਜਿਹੜਾ ਢੱਕਣ ਸੀ ਨਾ, ਜਿਹੜਾ ਬਲੈਕ ਬਲੈਕ ਇੰਨਾ ਵਿੱਚੋਂ ਹੋਇਆ ਸੀ, ਇਹ ਵਾਈਟ ਜਿਹਾ ਢੱਕਣ ਆ ਬਟ ਬਲੈਕ ਹੋਇਆ ਪਿਆ ਸੀਗਾ, ਇੰਨਾ ਜ਼ਿਆਦਾ ਗੰਦਾ ਹੋਇਆ ਪਿਆ ਸੀ ਨਾ। ਇਹਦੇ ਵਿੱਚ ਮੈਂ ਬਰੱਸ਼ ਮਾਰ ਰਹੀ ਸੀਗੀ, ਬਟ ਇਹ ਪਾਣੀ ਦਾ ਪ੍ਰੈਸ਼ਰ ਨਾਲ ਨਾ ਇਹ ਪਾਣੀ ਜ਼ੋਰ ਨਾਲ ਵੱਜੂਗਾ ਤਾਂ ਵਿੱਚੋਂ ਨਿਕਲੂਗਾ, ਹੈ ਨਾ। ਪਰ ਫਿਰ ਮੈਂ ਇਹਨੂੰ ਮੈਂ ਕਿਹਾ ਚਲੋ ਇੱਕ ਵਾਰ ਮੈਂ ਗਿੱਲਾ ਕਰਕੇ ਨਾ ਚੰਗੀ ਤਰ੍ਹਾਂ ਇਹਦੇ ਇਹਦੇ ਵਿੱਚ ਬਰੱਸ਼ ਮਾਰ ਦਿੰਦੀ ਹਾਂ, ਜਿਹੜੀ ਆ ਜਿਰਵਲ ਜੀ ਸਾਰੀ ਹੋਊਗੀ ਇਹ ਉਖੜ ਜੂਗੀ। ਜਦੋਂ ਮੈਂ ਪਾਣੀ ਮਾਰੂੰਗੀ ਨਾ ਫਿਰ ਇਹ ਸਾਰੀ ਪਲੇਟ ਜੀ ਜਿਹੜੀ ਇਹ ਸਾਰੀ ਸਹੀ ਹੋ ਜੂਗੀ, ਮਤਲਬ ਕਿ ਸਾਫ਼ ਸੁਥਰੀ ਹੋ ਜੂਗੀ, ਹੈ ਨਾ। ਤੁਸੀਂ ਵੀ ਮੇਰੀਆਂ ਭੈਣਾਂ ਜ਼ਰੂਰ ਕਰਿਓ, ਜਿਨ੍ਹਾਂ ਦੀ ਮਸ਼ੀਨ 'ਚ ਪ੍ਰੋਬਲਮ ਆਉਂਦੀ ਹੈ, ਇੱਕ ਵਾਰ ਖੋਲ੍ਹ ਕੇ ਸਾਰੀ ਮਸ਼ੀਨ ਤੁਸੀਂ ਸਾਫ਼ ਕਰ ਲਿਓ। ਅਤੇ ਇੱਥੇ ਜੀ ਆਪਾਂ ਕਰ ਲਈ ਸੀਗੀ ਮਸ਼ੀਨ ਸਾਫ਼ ਚੰਗੀ ਤਰ੍ਹਾਂ, ਅਤੇ ਜਿਹੜੀ ਮਾੜੀ ਮੋਟੀ ਰਹਿ ਗਈ ਉਹ ਹੁਣ ਆਪਾਂ ਫੇਰ ਜਦੋਂ ਸਰੀਰ ਆਪਣਾ ਐਨ ਤੰਦਰੁਸਤ ਹੋ ਜਾਊਗਾ ਆਪਾਂ ਉਸ ਤੋਂ ਬਾਅਦ ਕਰਾਂਗੇ। ਇਹ ਆਪਣੀਆਂ ਜਾਲੀਆਂ ਵਗੈਰਾ ਆਪਾਂ ਨੇ ਸਾਰਾ ਕੁਛ ਧੋ ਲਿਆ ਸੀਗਾ ਐਨ ਚੰਗੀ ਤਰ੍ਹਾਂ। ਮੋਟਰ ਚਲਾ ਕੇ ਮੈਂ ਪਾਈਪ ਦੇ ਵਿੱਚ ਪਾਣੀ ਛੱਡਿਆ ਹੋਇਆ ਸੀ ਬਾਹਰ ਵੀ, ਐਨ ਵਿੱਚੋਂ ਵੀ ਸਾਰੀ ਹੈ ਨਾ ਜਿਹੜਾ ਵੀ ਗੰਦਗੀ ਹੈਗੀ ਆ ਵੀ ਉਹ ਸਾਰੀ ਨਿਕਲ ਜਾਵੇ। ਆਹ ਦੇਖੋ ਜੀ, ਆਹ ਟਰੇ ਦੇ ਵਿੱਚ ਨਾ ਆਹ ਦੇਖੋ ਉਹ ਵਿੱਚ ਜਿਵੇਂ ਗਲੀਆਂ ਜਿਹੀਆਂ ਨੇ ਨਾ, ਉਹਨਾਂ ਦੇ ਵਿੱਚ ਫਸੀ ਹੋਈ ਸੀਗੀ ਕਾਲੀ ਕਾਲੀ ਬਲੈਕ ਬਲੈਕ ਜਿਰਵਲ ਜੀ। ਬਟ ਮੈਂ ਜਦੋਂ ਆ ਪ੍ਰੈਸ਼ਰ ਨਾਲ ਪਾਣੀ ਆ ਨਾ ਮਾਰਿਆ ਨਾ, ਸਾਰੀ ਨਿਕਲ ਕੇ ਬਾਹਰ ਆ ਗਈ, ਬਿਲਕੁਲ ਸਾਫ਼ ਹੋ ਗਈ ਸੀਗੀ ਇਹ ਟਰੇ ਜੀ। ਅਤੇ ਢੱਕਣ ਬਹੁਤ ਸੋਹਣਾ ਐਨ ਸਾਫ਼ ਸੁਥਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਜੀ ਜਿਵੇਂ ਆਪਾਂ ਖੋਲ੍ਹਿਆ ਸੀਗਾ ਬਸ ਉੱਦਾਂ ਹੀ ਇਹਨੂੰ ਕੱਸ ਦੇਣਾ। ਬਹੁਤ ਆਸਾਨ ਜਿਹਾ ਤਰੀਕਾ ਏ, ਹਜ਼ਾਰਾਂ ਰੁਪਈਏ ਤੁਸੀਂ ਆਪਣੇ ਘਰ ਦੇ ਵਿੱਚ ਬਚਾ ਸਕਦੇ ਹੋ। ਜਦੋਂ ਵੀ ਤੁਹਾਨੂੰ ਲੱਗਦਾ ਵੀ ਹਾਂ ਮਸ਼ੀਨ 'ਚ ਪਾਣੀ ਘੱਟ ਨਿਕਲ ਰਿਹਾ, ਮਸ਼ੀਨ ਦੀ ਸਫਾਈ ਹੋਣ ਵਾਲੀ ਆ, ਤੁਸੀਂ ਖੁਦ ਕਰ ਸਕਦੇ ਹੋ। ਉਸ ਤੋਂ ਬਾਅਦ ਦੇਖੋ ਜੀ ਆਪਾਂ ਆਪਣੀ ਮਸ਼ੀਨ ਨੂੰ ਕਰਤਾ ਸੀਗਾ ਫਿੱਟ, ਜਿਵੇਂ ਆਪਾਂ ਖੋਲ੍ਹੀ ਸੀਗੀ ਉੱਦਾਂ ਹੀ ਆਪਾਂ ਫਿੱਟ ਕਰਤੀ ਸੀਗੀ। ਅਤੇ ਬਹੁਤ ਵਧੀਆ, ਮਤਲਬ ਕਿ ਮੈਨੂੰ ਅੱਜ ਜਿਹੜਾ ਐਕਸਟਰਾ ਖੜ੍ਹਨਾ ਪੈਂਦਾ ਸੀ, ਅੱਧਾ ਘੰਟਾ ਐਕਸਟਰਾ ਖੜ੍ਹਨਾ ਪੈਂਦਾ ਸੀ, ਕਿਉਂਕਿ ਇੰਨਾ ਸਲੋਅ ਸਲੋਅ ਪਾਣੀ ਨਿਕਲਦਾ ਸੀ। ਜਦੋਂ ਆਪਾਂ ਪਾਣੀ ਕੱਢਣਾ ਹੁੰਦਾ ਸੀ ਨਾ ਮਸ਼ੀਨ ਦੇ ਵਿੱਚੋਂ, ਬਹੁਤ ਟਾਈਮ ਲੱਗ ਜਾਂਦਾ ਸੀਗਾ, ਮਤਲਬ ਕਿ ਬਹੁਤ ਗੁੱਸਾ ਵੀ ਆਉਂਦਾ ਹੁੰਦਾ ਸੀਗਾ। ਮੈਂ ਅੰਦਰ ਆ ਕੇ ਪੈ ਜਾਂਦੀ ਹੁੰਦੀ ਸੀ ਅੱਧਾ ਘੰਟਾ, ਮੈਂ ਕਿਹਾ ਮੈਂ ਉਹੀ ਆਰਾਮ ਕਰ ਲੈਂਦੀ ਹਾਂ ਵੀ ਅੱਧਾ ਘੰਟਾ ਲੱਗ ਜਾਣਾ ਪਾਣੀ ਨਿਕਲਣ ਨੂੰ, ਹੈ ਨਾ। ਅਤੇ ਬਸ ਮੈਨੂੰ ਇਹੀ ਘੋਲ ਜਿਹੀ ਆਉਂਦੀ ਸੀਗੀ, ਕਿਉਂਕਿ ਤਬੀਅਤ ਖਰਾਬ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਵੀ ਪਤਾ ਹੈ ਨਾ ਆਪਾਂ ਨੂੰ ਘੋਲ ਜਿਹੀ ਆ ਜਾਂਦੀ ਆ। ਉਸ ਤੋਂ ਬਾਅਦ ਜੀ ਇਹ ਆਪਾਂ ਨੇ ਹੁਣ ਇਹ ਸਾਰੇ ਆਪਣੀ ਫਿੱਟ ਕਰਤੀ, ਢੱਕਣ ਵਗੈਰਾ ਓਕੇ ਹੋ ਗਈ ਸੀਗੀ। ਇੱਥੇ ਵੀ ਜੋਤ ਕਹਿੰਦਾ ਮੰਮਾ ਓਕੇ ਕਰ ਦਿਓ, ਮੈਂ ਕਿਹਾ ਓਕੇ ਹੋ ਗਈ। ਉਸ ਤੋਂ ਬਾਅਦ ਜੀ ਆਪਾਂ ਨੇ ਫਿਰ ਇਹਦੇ ਵਿੱਚ ਪਾ ਲਿਆ ਸੀਗਾ ਪਾਣੀ। ਪਾਣੀ ਪਾ ਕੇ ਆਪਾਂ ਕੱਪੜੇ ਧੋ ਲਏ ਸੀਗੇ। ਕੱਪੜੇ ਧੋ ਕੇ ਮੈਂ ਮਤਲਬ ਕਿ ਆਪਣਾ ਹੁਣ ਕਝੱਲ ਰਹੀ ਸੀਗੀ। ਤੁਹਾਨੂੰ ਪਹਿਲਾਂ ਵੀ ਪਤਾ ਹੀ ਹੈ ਮੇਰਾ ਹੈ ਨਾ ਵੀ ਮੈਂ ਕੱਪੜੇ ਬਾਹਰ ਕੱਢ ਕੇ ਨਹੀਂ ਕਝੱਲਦੀ, ਕਿਉਂਕਿ ਮੈਂ ਪਹਿਲਾਂ ਕੱਪੜਿਆਂ ਨੂੰ ਇੱਕ ਵਾਰ ਸਾਫ਼ ਪਾਣੀ ਪਾ ਕੇ ਪਹਿਲਾਂ ਮਤਲਬ ਕਿ ਕੱਢ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਪ ਕੱਪੜਿਆਂ ਨੂੰ ਗੇੜਾ ਦੇ ਕੇ ਪਾਣੀ ਫਿਰ ਕੱਢ ਦਿੰਦੀ। ਉਸ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਝੱਲ ਕੇ ਝੱਲ ਕੇ ਦੂਜੀ ਸਾਈਡ 'ਤੇ ਸਿੱਟੀ ਜਾਂਦੀ ਹਾਂ, ਕੱਪੜੇ ਬਿਲਕੁਲ ਸਾਫ਼ ਹੋ ਜਾਂਦੇ ਨੇ। ਅਤੇ ਇੱਥੇ ਜੀ ਬਸ ਇੱਥੇ ਮੇਰੇ ਇੰਨੇ ਜ਼ਿਆਦਾ ਮਤਲਬ ਕਿ ਲੱਤਾਂ ਬਾਹਾਂ 'ਚ ਦਰਦ ਹੋ ਰਿਹਾ ਸੀਗਾ। ਇਹ ਸਹਿਜ ਦੇ ਪਾਪਾ ਦਾ ਨਾ ਨਿਊ ਕੁੜਤਾ ਪਜਾਮਾ ਸੀਗਾ, ਇਹਨਾਂ ਨੇ ਹੁਣ ਦੋ ਸਟਿਚ ਕਰਵਾਏ ਨੇ। ਦੂਜੇ ਜਿਹੜੇ ਉਹਨਾਂ ਨੇ ਸਿਲਾਈ ਕਰਵਾਏ ਸੀ, ਉਹ ਇੱਕ ਇੱਕ ਵਾਰ ਪਾਏ ਸੀਗੇ, ਇੱਕ ਤਾਂ ਇੱਕ ਵੀ ਵਾਰ ਵੀ ਨਹੀਂ ਸੀ ਪਾਇਆ, ਉਹਨਾਂ ਦੇ ਟਾਈਟ ਹੋ ਗਏ। ਅਤੇ ਇੱਥੇ ਨਿਊ ਸਵਾਏ ਸੀਗੇ, ਤਾਂ ਕਰਕੇ ਮੈਂ ਇਹਨਾਂ ਨੂੰ ਪੁੱਠੇ ਕਰਕੇ ਪਾ ਰਹੀ ਸੀਗੀ। ਮੈਂ ਕਿਹਾ ਵੀ ਕੁਛ ਜਿਵੇਂ ਹੁਣ ਮੌਸਮ ਤੁਹਾਨੂੰ ਪਤਾ ਹੀ ਹੈ, ਧੂੜ ਮਿੱਟੀ ਜਿਹੀ ਉੱਡਦੀ ਰਹਿੰਦੀ ਆ ਹੈ ਨਾ, ਵੀ ਕਿਤੇ ਵੀ ਵਾਈਟ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਵਾਈਟ ਨੂੰ ਤਾਂ ਕਿੰਨੀ ਸਫਾਈ ਚਾਹੀਦੀ ਹੁੰਦੀ ਆ, ਫਿਰ ਮਾੜਾ ਜਿਹਾ ਵੀ ਦਾਗ ਲੱਗਿਆ ਹੁੰਦਾ ਨਾ ਬੁਰਾ ਲੱਗਦਾ ਏ। ਅਤੇ ਇੱਥੇ ਜੀ ਬਸ ਆਪਾਂ ਸਾਰੇ ਵਾਈਟ ਵਾਈਟ ਨਾਲ ਭਰਤਾ ਸੀਗਾ ਆਪਣਾ ਸਟੈਂਡ।
ਹਾਂਜੀ ਫਰੈਂਡਸ, ਕੱਪੜੇ ਧੋ ਕੇ ਅੱਜ ਬਹੁਤ ਕੱਪੜੇ ਹੋ ਗਏ ਸੀਗੇ, ਵਾਈਟ ਵਾਈਟ ਸਾਰੇ ਸਟੈਂਡ ਤੇ ਪਾ ਲਏ।
ਇਹ ਤੋਂ ਬਾਅਦ ਜੀ ਮੈਂ ਆਪਣੇ ਮੈਟ ਪਾਤੇ।
ਇੱਧਰ ਮੇਰੇ ਮੈਟ ਸੀਗੇ ਪਾਈਦਾਨ, ਇਹ ਵੀ ਧੋਤੇ ਆਪਾਂ ਤੇ ਭਰ ਗਿਆ ਪੂਰਾ ਸਟੈਂਡ, ਨਾਲੇ ਭਰ ਗਈ ਪੂਰੀ ਤਾਰ। ਖਾਸੇ ਕੱਪੜੇ ਸੀਗੇ, ਕਾਫੀ ਜ਼ਿਆਦਾ ਸੀ। ਤੇ ਫੁੱਲਾਂ 'ਚ ਵੀ ਪਾਣੀ ਪਾਤਾ। ਟਾਈਮ ਤਾਂ ਵੈਸੇ ਕਾਫੀ ਜ਼ਿਆਦਾ ਹੋ ਗਿਆ, ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ। ਤੇ ਇਹ ਵੀ ਆਪਾਂ ਨਲਾ ਲਈ ਸੀਗੀ, ਸਹਿ ਦੇ ਪਾਪਾ ਪਰਸੋਂ ਇਹਨੂੰ ਨਲਾ ਕੇ ਲੈ ਕੇ ਆਏ ਸੀ ਚੰਗੀ ਤਰ੍ਹਾਂ। ਤੇ ਬਾਕੀ ਇੱਧਰ ਕਿਚਨ ਵਗੈਰਾ ਵੀ ਆਪਣੇ ਤਾਂ ਕੰਮ ਮੈਂ ਪਹਿਲਾਂ ਨਿਬੇੜਤੇ ਸੀਗੇ ਸਾਰੇ। ਅੱਜ ਦੇਖਦੇ ਹਾਂ ਆਪਾਂ ਘਈਆ ਲਿਆ, ਕੋਫਤੇ ਬਣਾਵਾਂਗੇ। ਤੇ ਇੱਧਰਲਾ ਰੂਮ ਵੀ ਬਿਲਕੁਲ ਸਾਫ਼ ਆ ਸਾਰਾ। ਸਟੋਰ ਵੀ ਮੈਂ ਅੱਜ ਚੰਗੀ ਤਰ੍ਹਾਂ ਝਾੜੂ ਲਗਾਤਾ ਸਟੋਰ ਦੇ ਵਿੱਚ ਵੀ। ਆਹ ਰੂਮ ਵੀ ਆਪਣਾ ਸਾਫ਼ ਆ। ਟਾਈਮ ਹੋ ਗਿਆ ਕਾਫੀ ਜ਼ਿਆਦਾ ਹੋ ਗਿਆ, ਤਿੰਨ ਵੱਜਣ ਵਾਲੇ, ਸਵਾ ਤਿੰਨ ਹੋ ਗਏ। ਮਤਲਬ ਕਿ ਮੈਂ ਕੱਪੜੇ ਹੁਣ ਧੋ ਕੇ ਆਈ ਹਾਂ। ਅਭਿਜੋਤ ਬੈਠਾ ਹਲੇ, ਇਹਦਾ ਸਿਰ ਬਾਹੁਣਾ ਵਿਚਾਰੇ ਦਾ। ਇਹ ਲੱਗਿਆ ਡਰਾਇੰਗ ਕਰਨ, ਕਿਸੇ ਦੀ ਬੋਡੀ ਬਣਾਉਣ ਲੱਗਿਆ ਹੋਇਆ,
ਵਧੀਆ ਡਰਾਇੰਗ ਬਣਾਉਣ ਲੱਗਿਆ। ਆਹ ਦੇਖ, ਆਹ ਬਣਾਉਣ ਲੱਗਿਆ ਮੈਂ।
ਆ ਬਣਾਉਣ ਲੱਗਿਆ ਏ। ਤੇ ਇੱਧਰ ਬਸ ਸਾਰੀ ਆਪਣੀ ਹੋ ਗਈ ਕਲੀਨਿੰਗ। ਉਹ ਉਹ ਵਾਲਾ ਸੈਟੀ ਸੀਗੀ ਜਿਹੜੀ, ਉਹ ਵੀ ਸਹਿਜ ਐਨ ਵਿੱਚੋਂ ਸਾਰੀ ਕਲੀਨ ਕਰਤੀ। ਤੇ ਹੁਣ ਸਹਿਜ ਬਾਥਰੂਮ ਦੇ ਵਿੱਚ ਆ। ਤੇ ਕੰਮ ਕਾਰ ਆਪਾਂ ਸਾਰੇ ਨਿਬੇੜ ਤੇ ਸਾਫ ਸੁਥਰਾ ਐਨ ਘਰ ਹੋ ਗਿਆ, ਜਿਹੜਾ ਚਾਰ ਦਿਨ ਰੁਲਿਆ ਸੀਗਾ, ਐਨ ਹੁਣ ਹੋ ਗਿਆ ਸਾਫ ਸੁਥਰਾ। ਪੱਖਾ ਸਾਫ ਕਰਨੇ ਤੇ ਰਹਿੰਦਾ, ਇਹ ਸਹਿਜ ਦੇ ਪਾਪਾ ਤੋਂ ਕਰਵਾਉਂਗੀ। ਚਲੋ ਜੀ, ਤੁਹਾਨੂੰ ਮੈਂ ਫੇਰ ਮਿਲਦੀ ਹਾਂ ਨਹਾ ਕੇ।
ਗਾਇਸ, ਆ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਅੱਜ। ਅਭਿਜੋਤ ਦੀ ਪੈਂਟ ਲੈ ਗਿਆ ਚੂਹਾ। ਖਬਰ ਖਬਰ ਖਬਰ, ਅਭੀ ਦੀ ਪੈਂਟ ਲੈ ਗਿਆ ਚੂਹਾ। ਅਭੀ ਗਿਆ ਸੀ ਨਹਾਉਣ, ਐਡਾ ਵੱਡਾ ਚੂਹਾ ਆਇਆ ਤੇ ਇਹਦੀ ਪੈਂਟ ਲੈ ਗਿਆ, ਵਿਚਾਰਾ ਗਰੀਬ ਹੋ ਗਿਆ।
ਅਵੀ ਦੀ ਪੈਂਟ 'ਚ ਨਿਕਲ ਗਿਆ ਮੋਗਾ। ਇਹਨੇ ਪਤਾ ਕਿਵੇਂ ਕੱਢਿਆ ਹੋਊਗਾ? ਪੱਕਾ ਸਾਈਕਲ ਤੇ ਚੜਨ ਲੱਗੇ ਨੇ ਪਾੜੀ ਹੋਊਗੀ ਆ।
ਨਹੀਂ ਮੰਮਾ, ਪਹਿਲਾਂ
ਜਾਂ ਨਹੀਂ ਨਹੀਂ, ਜਾਂ ਸਾਈਕਲ ਤੇ ਚੜਿਆ ਹੋਣਾ, ਲੱਤ ਘੁਮਾ ਕੇ ਚੜਿਆ ਹੋਊਗਾ ਤੇ ਉਦੋਂ ਇਹਨੇ ਪਾੜੀ ਹੋਊਗੀ ਆਪਣੀ ਪੈਂਟ।
ਕੱਲ ਪੜੀ ਹੋਈ ਸੀ।
ਤੇ ਉਹੀ ਪੈਂਟ ਚੂਹਾ ਲੈ ਗਿਆ।
ਮੈਂ ਇਕੱਲੇ ਮਾੜੀ ਹੋ ਗਈ।
ਉਹ ਉਹ ਮਸ਼ੀਨ ਨੇ ਭਰਤੀ ਆਪਣੇ ਆਪ ਗਲੀ ਹੋ ਗਈ।
ਹੁਣ ਹੋਰ ਇਹਦੇ ਉਹ ਕਰਾਂਗੇ।
ਆ ਦੇਖੋ, ਵਿਚਾਰਾ ਗਰੀਬ ਹੋ ਗਿਆ ਵਿਚਾਰਾ, ਧੋਤੀ ਪਾਈ ਫਿਰਦਾ ਹੈ।
ਚੱਲ ਉੱਠ, ਉਹ ਲੈ ਕੇ ਆ।
ਮੈਂ ਨਹੀਂ ਇਹਨੂੰ ਕਹਿਣਾ।
ਉੱਠ, ਚੱਕ, ਚੱਲ ਚੱਲ ਖੋਲ, ਚੱਲ
ਸ਼ਾਲ, ਧੋਤੀ, ਸੌਰੀ, ਟਾਵਲ।
ਟਾਵਲ, ਚੱਲ ਚੱਲ
ਨਾ।
ਐ ਉੱਠ।
ਚੱਲ ਤਾਂ
ਮੈਨੂੰ ਪੰਜ ਰੁਪਏ ਦੇ ਦੇ। ਹਟ ਜਾ, ਮੈਨੂੰ ਨਹੀਂ ਪਤਾ।
ਥੱਪੜ ਲਾ ਦੂੰ, ਦੇ ਦੇ ਤੈਨੂੰ ਪੰਜ ਰੁਪਈਏ।
ਦਸ ਤੀਹ ਰੁਪਏ ਤੋਂ ਮੈਂ ਆਪਣੀ ਬਾਲ ਲੈ ਕੇ ਆਉਂ ਜਾ, ਉਹਨੂੰ ਪੰਜ ਰੁਪਏ ਦੇ ਦੇ। ਕੱਲੇ ਹੁਣੇ ਚਾਹੀਦੀ ਹੈ ਮੈਨੂੰ ਮੈਨੂੰ ਪੰਜ।
ਕੋਈ ਨਾ, ਬੋਲ ਪਾਪਾ ਲਿਆ ਕੇ ਦੇਣਗੇ। ਛੇਤੀ ਕਰ, ਮੈਂ ਨਹਾਉਣਾ ਏ ਪੁੱਤ, ਛੇਤੀ ਕਰ, ਮੈਂ ਬਹੁਤ ਥੱਕ ਗਈ।
ਖੁੱਲ ਗਈ। ਗਾਇਸ, ਦੇਖੋ, ਅਭੀ ਨੇ ਸਕਰਟ ਪਾਈ ਹੋਈ ਹੈ।
ਚੱਲ ਸਹਿਜ, ਹੁਣ ਫਿਰ ਬਣਾ ਲਾਂਗੇ ਮੈਂ ਨਹਾ ਕੇ। ਹਾਂਜੀ ਫਰੈਂਡਸ, ਮੈਂ ਬਣਾ ਲਿਆ ਜੀ ਬੱਚਿਆਂ ਦੇ ਲਈ ਸ਼ੇਕ, ਹੁਣ ਪੀਣਗੇ ਸ਼ੇਕ। ਤੇ ਮੈਂ ਆਪਣੇ ਲਈ ਵੀ ਬਣਾ ਲਿਆ ਤੇ ਬੱਚਿਆਂ ਲਈ ਬਣਾਤਾ ਵੀ। ਜੋਤ ਸਹਿਜਾ ਪੀ ਲਓ, ਫਿਰ ਥੋੜਾ ਥੋੜਾ ਹੋਰ ਪਵਾ ਲਿਓ। ਅੱਜ ਜੀ ਤੁਸੀਂ ਵੀ ਪੀ ਲਓ ਸ਼ੇਕ। ਬਸ ਜੀ, ਹੁਣ ਸ਼ੇਕ ਪੀ ਕੇ ਫਿਰ ਮੈਂ ਥੋੜਾ ਜਿਹਾ ਚਿਰ ਹੁਣ ਰੈਸਟ ਕਰੂੰਗੀ। ਇਹਨਾਂ ਨੇ ਪਹਿਲਾਂ ਗੋਲ ਗੱਪੇ ਖਾ ਲਏ ਸੀਗੇ, ਤਾਂ ਕਰਕੇ ਗੋਲ ਗੱਪੇ ਖਾ ਕੇ ਕਹਿੰਦੇ ਮੰਮਾ ਢਿੱਡ ਭਰਿਆ ਹੋਇਆ, ਸਾਨੂੰ ਡੇਟ ਬਣਾ ਕੇ ਦਿਓ। ਤਾਂ ਕਰਕੇ ਫਿਰ ਮੈਂ ਹੁਣ ਬਣਾ ਕੇ ਦੇਣ ਲੱਗੀ ਹਾਂ। ਚਾਰ ਵੱਜ ਗਏ ਮੈਨੂੰ ਲੱਗਦਾ। ਅਭੀ ਪੀ ਲਾ, ਫਿਰ ਹੋਰ ਪਾਵਾਂ ਪੁੱਤ। ਫਿਰ ਚਾਰ ਵੱਜ ਗਏ, ਹੁਣ ਮੈਂ ਥੋੜਾ ਜਿਹਾ ਚਿਰ ਰੈਸਟ ਕਰੂੰਗੀ। ਰੈਸਟ ਕਰਕੇ ਫਿਰ ਮੈਂ ਆਪਣਾ ਨਾਲ ਦੀ ਨਾਲ ਆਹ ਕਰੂੰਗੀ, ਬਣਾਉਂਗੀ ਦੇਖ ਸਬਜ਼ੀ ਸਬਜ਼ੀ ਦੇਖਦੀ ਹਾਂ ਵੀ ਕੋਫਤਿਆਂ ਦੀ ਬਣਾਉਂਗੀ।
ਆਹ ਬਣਾਉਂਗੇ?
ਹਮ
ਬਸ।
ਕੋਫਤੇ ਦੀ।
ਨਹੀਂ, ਤੂੰ ਖਾ ਕੇ ਤਾਂ ਦੇਖੀ ਪੁੱਤ।
ਪਕੌੜੇ ਹੁੰਦੇ ਆ, ਪਰ ਮੈਂ ਤਾਂ ਨਹੀਂ ਖਾਣੇ।
ਪਕੌੜੇ ਨੂੰ ਸਵਾਦ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਉਧਰ ਤੁਹਾਨੂੰ ਤਾਂ ਵਧੀਆ ਲੱਗਦੀ ਨੇ।
ਸ਼ਿਮਲਾ ਮਿਰਚ ਸੱਚ ਹੋ ਕੱਦੂ।
ਕੱਦੂ ਨਹੀਂ ਇਹਨੇ ਖਾਣਾ ਸਹਿਜ ਨੇ। ਤੈਨੂੰ ਲੈ
ਘਈਆ ਵੀ ਨਹੀਂ ਮੈਂ ਖਾਂਦੀ। ਉਹ ਦੇ ਘਈਆ ਪਿਆ, ਮੈਂ ਵੀ ਨਹੀਂ ਖਾਣਾ,
ਭਈਆ ਖਾਣਾ ਮੈਂ
ਫੇਰ ਬਣਾ ਲਾਂਗੇ ਪੁੱਤ ਕਿਸੇ ਦਿਨ,
ਮੈਂ ਵੀ ਨਹੀਂ ਖਾਣਾ।
ਮੈਂ ਨਹੀਂ ਖਾਣਾ।
ਐ ਨਾ ਕਰ ਪੁੱਤ।
ਮੈਂ ਕੋਫਤੇ ਬਣਾਉ।
ਕੋਫਤੇ ਖਾਣ ਨੂੰ ਜੀ ਕਰਦਾ, ਕੋਫਤੇ ਬਣਾ ਲੈਂਦੇ ਹਾਂ।
ਮੈਂ ਕਿਹੜਾ ਘਈਆ ਖਾਣਾ।
ਪੁੱਤ ਬਣ ਕੇ ਹੈ ਆਪਾਂ ਨੇ
ਆਲੂ ਵਾਲੇ ਬਣਾਉਣੇ।
ਆਲੂ ਨਹੀਂ ਪਾਉਣਾ। ਚਲੋ ਜੀ, ਮੈਂ ਤੁਹਾਨੂੰ ਫਿਰ ਮਿਲਦੀ ਹਾਂ। ਸ਼ੇਕ ਪੀ ਲਈਏ ਸਾਰੇ, ਪੀ ਲਿਆ, ਫਿਰ ਤੁਹਾਨੂੰ ਹੋਰ ਪਾਵਾਂ। ਫਰੈਂਡਸ, ਮੇਰਾ ਆਇਲ ਗਰਮ ਹੋ ਗਿਆ, ਮੈਂ ਲੱਗਿਆ ਕੋਫਤੇ ਬਣਾਉਣ। ਘਈਏ ਦੇ ਕੋਫਤੇ ਆ, ਕਈ ਜਗ੍ਹਾ ਤੇ ਘਈਏ ਨੂੰ ਕੱਦੂ ਵੀ ਬੋਲਦੇ ਆ। ਤੇ ਇਹ ਆਪਾਂ ਕੋਫਤੇ ਬਣਾ ਲਾਂਗੇ। ਜ਼ਿਆਦਾ ਨਹੀਂ ਮੈਂ ਬਣਾਉਂਗੀ, ਮੈਂ ਥੋੜ੍ਹੇ ਹੀ ਬਣਾਉਂਗੀ, ਕਿਉਂਕਿ ਤੁਹਾਨੂੰ ਪਤਾ ਫਿਰ ਜੇ ਬੱਚਿਆਂ ਨੇ ਨਾ ਖਾਧੀ, ਕਿਉਂਕਿ ਪਹਿਲੇ ਹੀ ਰੌਲਾ ਪਾਉਂਦੇ ਨੇ ਵੀ ਮੰਮਾ ਨਾ ਬਣਾਓ, ਨਾ ਬਣਾਓ। ਅਭੀ ਜੋਤ ਕਹਿੰਦਾ ਦੂਆ ਨਾਰਮਲ ਸਿੰਪਲ ਘਈਆ ਬਣਾ ਲਓ ਮੰਮਾ। ਮੈਨੂੰ ਇਹ ਆ ਵੀ ਸਹਿਜ ਕਿਸੇ ਬਹਾਨੇ ਨਾਲ ਖਾ ਲਵੇ ਜੇ, ਹਨਾ, ਪਰ ਸ਼ਾਇਦ ਆ ਮੁਸ਼ਕਿਲ ਆ ਉਹ ਸਹਿਜ ਦਾ ਤਾਂ ਤਾਂ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਬਣਾਉਂਗੀ। ਤੇ ਇੱਧਰ ਆਪਾਂ ਆਪਣਾ ਮਸਾਲਾ ਗ੍ਰੈਂਡ ਕਰਕੇ ਰੱਖ ਲਿਆ, ਚੌਪ 'ਚ ਚੌਪ ਕਰ ਲਿਆ।
ਕਈ ਵਾਰ ਵਿੱਚ ਮੈਂ ਆਲੂ ਵੀ ਪਾ ਦਿੰਦੀ ਹਾਂ, ਕਿਉਂਕਿ ਜੇ ਬੱਚੇ ਫਿਰ ਨਹੀਂ ਖਾਂਦੇ ਹੈ ਨਾ, ਮਤਲਬ ਕਿ ਕੋਫਤੇ ਫਿਰ ਆਲੂ ਖਾ ਲੈਂਦੇ ਨੇ। ਪਰ ਅੱਜ ਮੈਂ ਨਿਰੇ ਕੋਫਤੇ ਇਕੱਲੀ ਬਣਾਉਂਗੀ। ਇਹ ਰੈਸਪੀ ਮੈਂ ਤੁਹਾਨੂੰ ਪਹਿਲਾਂ ਦਿੱਤੀ ਹੋਈ ਆ। ਇਹਦੇ ਵਿੱਚ ਆਪਾਂ ਬਸ ਆਪਣੇ ਮਸਾਲੇ ਜੋ ਆਪਾਂ ਨੂੰ ਪਸੰਦ ਆ ਉਹ ਵਿੱਚ ਆਪਾਂ ਪਾ ਲਏ, ਬੇਸਣ ਪਾ ਕੇ ਤੇ ਆਪਾਂ ਐਡ ਕਰ ਲਿਆ ਵਿੱਚ ਬੇਸਣ। ਬਸ ਜੀ ਹੁਣ ਇਹਨਾਂ ਨੂੰ ਮੈਂ ਫਰਾਈ ਕਰ ਲੂੰਗੀ। ਲਓ ਤੁਹਾਨੂੰ ਦਿਖਾਵਾਂ। ਲਓ ਜੀ, ਇਹਨਾਂ ਨੂੰ ਮੈਂ ਫਰਾਈ ਕਰ ਲੂੰਗੀ। ਫਿਰ ਇਹਨਾਂ ਨੂੰ ਬਸ ਤੜਕਾ ਲਾ ਕੇ ਨਾ ਗ੍ਰੇਵੀ ਬਣਾ ਕੇ ਉਹਦੇ ਵਿੱਚ ਆਪਾਂ ਐਡ ਕਰ ਦਾਂਗੇ। ਅਭਿਜੋਤ ਗਿਆ ਗੁਰਦੁਆਰਾ ਸਾਹਿਬ। ਸਾਡੇ ਖਾਣ ਨੂੰ ਵੈਸੇ ਹੀ ਬਹੁਤ ਟੇਸਟੀ ਲੱਗਦੇ ਨੇ ਇਹ, ਪਰ ਆਪਾਂ ਸਬਜ਼ੀ ਜੋਗੀ ਬਣਾਏ ਨੇ, ਸਬਜ਼ੀ ਉਹ ਬਣਾਵਾਂਗੇ। ਮੈਂ ਗੋਲ ਗੋਲ ਨਹੀਂ ਬਣਾਉਂਦੀ ਹੈਗੀ। ਗੋਲ ਗੋਲ 'ਚ ਮੈਨੂੰ ਐਂ ਹੁੰਦਾ ਵੀ ਵਿੱਚੋਂ ਨਾ ਜਿਹੜਾ ਥੋੜ੍ਹਾ ਜਿਹਾ ਫਿਰ ਵੀ ਕੱਚਾ ਜਿਹਾ ਰਹਿ ਜਾਂਦਾ ਏ। ਜਿਹੜੇ ਚਪਟਾ ਜਿਹਾ ਥੋੜ੍ਹਾ ਜਿਹਾ ਮਤਲਬ ਕਿ ਗੋਲ ਆ ਵੈਸੇ ਤਾਂ ਥੋੜ੍ਹੀ ਜਿਹੀ ਇਹ ਵਾਲੇ ਸ਼ੇਪ ਵਾਲੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ ਅੰਦਰ ਤੱਕ ਵੀ। ਪਕੌੜੇ ਬਸ ਆਪਾਂ ਇਹ ਬਸ ਥੋੜ੍ਹੀ ਜਿਹੀ ਬਣਾਈ ਹੈ। ਇੱਕ ਮੇਰਾ ਘਈਆ ਉਹ ਦੇਖੋ ਪਿਆ ਏ, ਇੱਕੋ ਇੱਕੋ ਬਣਾਇਆ ਮੈਂ, ਇੱਕ ਫਿਰ ਮੈਂ ਰੱਖ ਲਿਆ ਸੀਗਾ। ਤੇ ਬਾਕੀ ਹੁਣ ਦੇਖੋ ਸਹਿਜ ਦਾ ਹੀ ਆ, ਖਾ ਲਵੇ ਤਾਂ ਸਭ ਤੋਂ ਵਧੀਆ, ਨਹੀਂ ਤਾਂ ਛਿੱਤਰ ਖਾਊਗੀ। ਅੱਜ ਤਾਂ ਉਹਦੀ ਨਾਨੀ ਨੇ ਹੀ, ਉਹਦੇ ਨਾਨਾ ਨਾਨੀ ਨੇ ਕਦੇ ਝਿੜਕਣ ਨਹੀਂ ਦਿੰਦੇ ਹੈਗੇ ਇਹਨਾਂ ਨੂੰ। ਅੱਜ ਤਾਂ ਉਹਦੀ ਨਾਨੀ ਵੀ ਗੁੱਸੇ ਹੋ ਗਈ, ਮੈਨੂੰ ਕਹਿੰਦੀ ਆਹ ਖਿਲਾ ਲਾ, ਆਹ ਖਿਲਾ ਲਿਆ ਕਰ, ਆਹ ਖਿਲਾ ਲਿਆ ਕਰ। ਮੈਂ ਕਿਹਾ ਮੰਮੀ ਆਪਣੇ ਕੋਲ ਲੈ ਜਾਓ, ਮੈਂ ਤਾਂ ਸਾਰਾ ਕੁਝ ਕਹਿੰਦੀ ਆ ਵੀ ਖਾ, ਖਾਂਦੀ ਨਹੀਂ ਹੈਗੀ, ਵੀ ਤੰਗ ਕਰਦੀ ਆ। ਮੰਮੀ ਕਹਿੰਦੀ ਫਿਰ ਤਾਂ ਹੁਣ ਇਹਨੂੰ ਛਿੱਤਰਾਂ ਦੀ ਉਹ ਘਾਟ ਆ ਬਸ, ਹੁਣ ਇਹਨੂੰ ਹੋਰ ਕੁਝ ਨਹੀਂ ਚਾਹੀਦਾ, ਹੁਣ ਇਹਨੂੰ ਛਿੱਤਰ ਚਾਹੀਦੇ ਨੇ ਵੀ ਜੇ ਜ਼ਿਆਦਾ ਉਹ ਕਰਦੀ ਆ ਹਨਾ, ਵੀ ਫਿਰ ਤਾਂ ਛਿੱਤਰਾਂ ਦੀ ਉਹ ਘਾਟ ਆ ਜੇ ਜ਼ਿਆਦਾ ਸਬਜ਼ੀ ਹਰੇਕ ਨੂੰ ਉਹ ਕਰਦੀ ਆ। ਮੈਂ ਕਿਹਾ ਹੁਣ ਮੈਂ ਘਈਏ ਦੇ ਕੋਫਤੇ ਬਣਾਉਣੇ, ਉਹ ਵੀ ਕਹਿੰਦੀ ਮੈਂ ਨਹੀਂ ਖਾਣੇ। ਫਿਰ ਕਹਿੰਦੀ ਬਸ ਇਹਨੂੰ ਛਿੱਤਰਾਂ ਦੀ ਉਹ ਘਾਟ ਆ। ਚਲੋ ਜੀ ਹੁਣ ਮੈਂ ਬਣਾ ਲਵਾਂ, ਫਿਰ ਤੁਹਾਨੂੰ ਮਿਲਦੀ ਆ, ਸਬਜ਼ੀ ਬਣਾ ਕੇ ਹੀ ਮਿਲੂੰਗੀ ਹੁਣ ਮੈਂ ਤੁਹਾਨੂੰ। ਹਾਂਜੀ ਫਰੈਂਡਸ, ਆਪਣੀ ਸਬਜ਼ੀ ਹੋ ਗਈ ਤਿਆਰ ਕੋਫਤਿਆਂ ਦੀ। ਮੈਂ ਥੋੜ੍ਹੀ ਜਿਹੀ ਗ੍ਰੇਵੀ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਆ। ਕੋਫਤੇ ਆਪਣੇ ਦੇਖੋ ਬਿਲਕੁਲ ਹੀ ਉਹ ਪਏ ਨੇ। ਇਹ ਨਾ ਇਹਦੇ 'ਚ ਯੈਲੋ ਲੱਗਦੀ ਆ ਫੋਨ 'ਚ, ਵੈਸੇ ਇਹ ਰੈੱਡ ਰੈੱਡ ਜੀ ਜਿਵੇਂ ਦੀ ਸਬਜ਼ੀ ਆਪਾਂ ਨੂੰ ਵਧੀਆ ਲੱਗਦੀ ਹੁੰਦੀ ਆ ਖਾਣ ਨੂੰ ਹੈ ਨਾ, ਉੱਦਾਂ ਦੀ ਆ। ਅਤੇ ਬਾਕੀ ਪਤਾ ਕੀ ਆ, ਫਿਰ ਮੈਂ ਦੁਬਾਰੇ ਆਹ ਦੇਖੋ ਜਦੋਂ ਹੁਣ ਦੇਖੋ ਇਹ ਰੈੱਡ ਰੈੱਡ ਜੀ ਬਹੁਤ ਸੋਹਣੀ ਬਣੀ ਹੋਈ ਆ। ਇਹ ਨਾ ਹੁਣ ਇਹਦੇ ਵਿੱਚ ਮਤਲਬ ਕਿ ਮੈਂ ਤਾਂ ਥੋੜ੍ਹੀ ਜਿਹੀ ਗਰੇਵੀ ਰੱਖੀ ਆ। ਹੁਣ ਇਹ ਬਣ ਗਈ, ਮਤਲਬ ਕਿ ਜਦੋਂ ਸਹਿਜ ਦੇ ਪਾਪਾ ਆਉਣਗੇ ਦੁਬਾਰੇ ਫਿਰ ਗਰਮ ਕਰਾਂਗੇ ਨਾ, ਫਿਰ ਉਦੋਂ ਕੁਛ ਹੁਣ ਪਈ ਪਈ ਨੇ ਗਰੇਵੀ ਸੋਕ ਲੈਣੀ ਆ ਹੈ ਨਾ, ਅਤੇ ਤਾਂ ਕਰਕੇ ਤੇ ਇੱਧਰ ਆਪਾਂ ਆਪਣਾ ਆਟਾ ਵੀ ਗੁੰਨ ਕੇ ਰੱਖ ਲਿਆ, ਤਵਾ ਧੋ ਕੇ ਰੱਖ ਲਿਆ, ਆਟਾ ਗੁੰਨ ਕੇ ਰੱਖ ਲਿਆ। ਤੇ ਨਾਲ ਦੀ ਨਾਲ ਆਪਾਂ ਜਿਹੜਾ ਸਬਜ਼ੀ ਕਟਿੰਗ ਕਰੀ ਸੀਗੀ, ਇੱਥੇ ਖਲਾਰਾ ਪਿਆ ਸੀ, ਉਹ ਵੀ ਆਪਣਾ ਨਾਲ ਦੀ ਨਾਲ ਬਾਹਰ ਚਲੇ ਗਿਆ, ਬਾਹਰ ਆਪਣੇ ਛਿਲਕੇ ਛਿਲਕੇ ਬਾਹਰ ਸੁੱਟਿਆ। ਤੇ ਹਾਂ, ਮੈਂ ਰੋਟੀ ਕੱਢਣੀ ਆ, ਮੈਂ ਰੋਟੀ ਪਾ ਕੇ ਆਉਂਦੀ ਹਾਂ ਡੋਗੀਆਂ ਨੂੰ ਜਿਹੜੀ ਪਈ ਆ। ਇਹ ਆਪਾਂ ਰੋਟੀ ਪਾ ਕੇ ਆਉਂਦੇ ਡੋਗੀਆਂ ਨੂੰ ਬਾਹਰ, ਬਾਅਦ ਚੋਂ ਵੀ ਪਾਉਂਗੇ ਖਾਏ ਤੋਂ ਬਾਅਦ। ਤੇ ਬਾਕੀ ਜੀ ਇਹ ਸਬਜ਼ੀ ਹੋ ਗਈ ਆਪਣੀ ਤਿਆਰ। ਹੁਣ ਤੁਹਾਨੂੰ ਮੈਂ ਫੇਰ ਮਿਲੂੰਗੀ ਸਹਿਜ ਦੇ ਪਾਪਾ ਆਏ ਤੋਂ।
ਮੇਰੇ ਮੰਮਾ ਕਰਤੇ ਅੰਦਰ ਗਾਣਾ ਸੌਂਗ ਚੱਲ ਰਿਹਾ ਸੀ। ਕਰਦੇ ਦੇਖੋ ਇੱਧਰ ਗਾਇਸ, ਉਹ ਉਹ ਹੋ ਰਹੀ ਸੀ, ਲੋਡ ਹੋ ਰਹੀ ਸੀ, ਉਧਰੋਂ ਗਾਣਾ ਚੱਲ ਰਿਹਾ ਸੀ। ਮੈਂ ਮੇਰੀ ਹਾਸੀ ਨਿਕਲ ਮੈਂ ਕਰਦੇ।
ਮੈਂ ਨਾ ਵੀਡੀਓ ਦੀ ਕਟਿੰਗ ਕਰ ਰਹੀ ਸੀਗੀ ਤੇ ਸਹਿਜ ਦੇ ਪਾਪਾ ਉਧਰ ਬਹੁਤ ਦੇਖ ਰਹੇ ਆ, ਮੂਵੀ ਦੇਖ ਰਹੇ ਨੇ, ਤੇ ਮੈਂ ਵੀਡੀਓ ਕੱਟ ਕਰ ਕਰਕੇ ਤੇਜ਼ ਫਾਸਟ ਕਰਨ ਲੱਗੀ ਹੋਈ ਸੀਗੀ। ਉਹ ਮੈਂ ਫਾਸਟ ਕਰਕੇ ਲਾਤੀ। ਮੈਂ ਉਧਰ ਸਹਿਜ ਦੇ ਪਾਪਾ ਮੂਵੀ ਦੇਖਦੇ ਨੇ, ਉਧਰ Song ਚੱਲਦਾ ਸੀਗਾ, ਮੇਲਾ ਦੀ ਲੋਕਾ ਆਤਾ ਹੈ ਇੱਕ ਬਾਰ ਆ ਕੇ ਚਲਾ ਜਾਤਾ ਹੈ। ਮੈਂ ਉਹ ਮੂੰਹ 'ਚ ਇਹ ਬਹੁਤ ਕੁੱਤਾ, ਜਦੋਂ ਮੈਂ ਇਹਦੀਆਂ ਵੀਡੀਓ ਬਣਾ ਕੇ ਪਿਆ ਕਰਾਂ ਨਾ, ਤੁਸੀਂ ਹੱਸ ਹੱਸ ਕੇ ਦੂਰੇ ਹੋ ਜਾਓਗੇ। ਇਹ ਨਾ ਮੈਨੂੰ ਆਏ ਰੱਖਣ ਦਿੰਦਾ, ਹਰ ਟਾਈਮ ਵਿੱਚ ਐਵੇਂ ਆਏ ਪਈ ਹੁੰਦੀ ਹੈ ਨਾ, ਆਏ ਮੇਰੇ ਤੂੜੀ ਜਦੇ ਆਏ ਕਰ ਦੂਗਾ ਆ ਕੇ, ਮੰਮਾ ਆਏ ਨਹੀਂ ਰੱਖਣਾ, ਆਏ ਰੱਖੋ। ਬਹੁਤ।
ਗਾਇਸ, Song ਚੱਲ ਰਿਹਾ ਸੀ, ਮੈਂ ਬੈਠਾ ਸੀ ਇੱਧਰ ਵੀਡੀਓ ਅਪਲੋਡ ਕਰਦੀ। ਮੈਂ ਕੀਤਾ ਗਾਇਸ, ਮੈਂ ਬੈਠਾ ਕਾ ਮੈਂ ਕੀਤਾ।
ਚਲੋ ਜੀ, ਤੁਹਾਨੂੰ ਫਿਰ ਮਿਲਦੇ।
ਗਾਇਜ਼ ਗਾਇਜ਼ ਜਦ ਕੋਈ ਵੀਡੀਓ ਚੱਲਦੀ ਹੁੰਦੀ, ਦੇਖੋ ਗਾਇਜ਼, ਮਤਲਬ ਫੋਨ ਦੇਖ ਰਿਹਾ, ਕੋਈ ਬੰਦਾ ਗੱਲ ਕਰੇ। ਹਾਂ, ਗਾਇਜ਼, ਆ ਕੀ ਹੁੰਦਾ? ਉਹ ਸੁਣਦਾ ਅਸਲ ਵਿੱਚ।
ਚਲੋ ਜੀ, ਹੁਣ ਮੈਂ ਵੀਡੀਓ ਐਡਿਟ ਕਰ ਲਵਾਂ, ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਅੱਜ ਮੇਰਾ ਵਲੌਗ the and ਨਹੀਂ ਹੋਇਆ, ਆਪਾਂ ਐਂਡ ਵੀ ਕਰਨਾ ਅਜੇ। ਤੁਹਾਨੂੰ ਫਿਰ ਮਿਲਦੀ ਹਾਂ ਮੈਂ। ਸ਼ਾਇਦ ਇੱਕ ਗੜਬੜ ਹੋ ਗਈ।
ਕੀ ਹੋ ਗਿਆ?
ਤੇ ਪਤਾ ਨਹੀਂ ਫੋਨ ਨੂੰ ਕੀ ਹੋਇਆ, ਵੀਡੀਓ ਵਿੱਚ ਪਤਾ ਨਹੀਂ ਕਿੱਥੇ ਚਲੇ ਜਾਂਦੀ ਆ। ਆਪਾਂ ਰੋਟੀ ਖਾਂਦੇ ਆਂ ਜਿਹੜੀ ਵੀਡੀਓ ਬਣਾਈ ਆ,
ਪਰ ਫਿਰ ਤੁਸੀਂ ਆਨ ਹੀ ਨਹੀਂ।
ਨਾਲੇ ਔਨ ਸੀ। ਨਹੀਂ ਔਨ ਕੀਤੀ ਹੋਈ ਸੀ, ਮੈਂ ਦੇਖਿਆ, ਪਤਾ ਹੀ ਨਹੀਂ ਕਾਹਤੇ,
ਕੋਈ ਪ੍ਰੋਬਲਮ ਹੋ ਗਈ।
ਪਤਾ ਨਹੀਂ ਕੀ ਚੱਕਰ ਹੋਇਆ ਹੋਇਆ।
ਪਿੱਛੋਂ ਹੀ ਫੋਨ ਤੋਂ ਫੀਡਬੈਕ ਹੋ।
ਆ ਇਹ ਵੀ ਜੋਤੀ, ਆਹ ਪੈਂਟ ਅਸੀਂ ਪਾੜ ਦੇਣੀ ਹੈ ਛੇਤੀ ਉਹ, ਕਿਉਂਕਿ ਨਹੀਂ ਇਹਨੇ ਸਾਰੀ ਗਰਮੀ ਆ ਪੈਂਟ ਨਹੀਂ ਖੋਲਣੀ ਹੈਗੀ। ਸਤਿ ਸ੍ਰੀ ਅਕਾਲ। ਕੋਈ ਕੁਝ ਬੁਲਾਉਣਾ ਨਹੀਂ ਆਇਆ? ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਘਰ 'ਚ ਆਹ ਫਿਲਮਾਂ ਚੱਲਦੀਆਂ ਨੇ ਹੁਣ, ਪਤਾ ਨਹੀਂ ਕਿਹੜੀਆਂ ਦੀ ਕਿਹੜੀਆਂ ਨੇ ਇਹ।
ਆਲੂ ਅਰਜੁਨ ਦੀਆਂ।
ਪਾਪਾ ਕਿੰਨੀਆਂ ਗਲਤੀਆਂ ਕਰਦੇ ਨੇ ਕੰਮ।
ਪਾਪਾ ਨੇ
ਤੁਹਾਨੂੰ ਆਈ ਨਹੀਂ ਦਿਖਦਾ ਵੀ ਵਲੌਗ ਮੰਮਾ ਵੀਡੀਓ ਬਣਾ ਰਹੇ ਆ?
ਜੀ ਵੱਧ ਮਾਰਦੇ ਆ, ਵੱਧ ਮਾਰ ਮਾਰ ਕੇ, ਲੱਤ ਮਾਰ ਮਾਰ ਕੇ ਬਲੋ।
ਪਾਗਲ। ਚਲੋ ਜੀ, ਮੈਂ ਨਾ ਵੀਡੀਓ ਬਣਾਈ ਸੀਗੀ ਰੋਟੀ ਖਾਂਦਿਆਂ ਦੀ। ਅਸੀਂ ਰੋਟੀ ਖਾ ਲਈ ਸੀਗੀ, ਤੁਹਾਨੂੰ ਦਿਖਾ ਦਿੰਦੀ ਹਾਂ। ਸਾਰੇ ਕੰਮ ਨਿਬੇੜ ਲਏ, ਸਾਡੇ ਪਾਪਾ ਆ ਗਏ ਸੀਗੇ ਤੇ ਰੋਟੀ ਖਾ ਕੇ ਮੈਂ ਤਾਂ ਸਾਰਾ ਕੰਮ ਵੀ ਆਪਣਾ ਨਿਬੇੜਤਾ। ਆਹ ਦੇਖੋ ਜੀ, ਸਬਜ਼ੀ ਇਕੱਠੀ ਹੋ ਗਈ ਸੀਗੀ ਪਈ ਪਈ, ਤੇ ਕੰਮ ਸਾਰੇ ਨਿਬੇੜ ਲਏ ਸੀਗੇ ਤੇ ਕਿਚਨ ਵੀ ਦੇਖੋ, ਭਾਂਡੇ ਭੁੰਡੇ ਮਾਂਜ ਤੇ ਕਿਚਨ ਵਗੈਰਾ ਸਾਫ਼ ਹੋ ਗਈ। ਉਹਨਾਂ ਖੀਰੇ ਕਟਿੰਗ ਕੀਤੇ ਸੀਗੇ, ਇਹ ਬਾਹਰ ਸੁੱਟ ਕੇ ਆਉਣੇ ਆ ਹਜੇ, ਬਾਅਦ 'ਚ ਸਿੱਟਦੀ ਹਾਂ ਕਿ ਹਜੇ ਅਸੀਂ ਗੇਟ ਵਗੈਰਾ ਵੀ ਬੰਦ ਨਹੀਂ ਕੀਤਾ। ਉਹ ਦੇਖੋ, ਹਜੇ ਲਾਈਟ ਵਗੈਰਾ ਬੰਦ ਕਰਨੀ ਹੈ, ਬਾਅਦ ਚ ਸਿੱਟੂੰਗੀ। ਤੇ ਬਾਜੇ ਨੇ ਮੇਰੇ ਨਿਆਣੇ ਬਸ। ਸਾਡੇ ਪਾਪਾ ਕਰਦੇ ਏਦਾਂ ਹੀ ਆ, ਜਦੋਂ ਵੀ ਮੈਂ ਵਲੌਗ ਬਣਾਉਂਦੀ ਆ ਨਾ ਜਾਣ ਕੇ, ਜਦੋਂ ਜਦੋਂ ਵੀ ਮੈਂ ਲਾਈਟ ਬੰਦ ਕਰਦਾ ਕਿਚਨ ਦੀ, ਜਦੋਂ ਵੀ ਮੈਂ ਵਲੌਗ ਬਣਾਉਂਦੀ ਆ, ਮੇਰਾ ਵਲੌਗ ਖਰਾਬ ਕਰਦੇ ਨੇ। ਤੇ ਬਾਕੀ ਜੀ ਪਤਾ ਨਹੀਂ ਕੀ ਚੱਕਰ ਆ, ਹੁਣ ਵਿੱਚੋਂ ਵੀਡੀਓ ਗਾਇਬ ਹੋ ਜਾਂਦੀ ਆ। ਤੇ ਮਿਲਦੇ ਆ ਆਪਾਂ ਕੱਲ੍ਹ ਨੂੰ ਫਿਰ। ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਵਧੀਆ ਲੱਗਿਆ ਹਨਾ, ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਆ ਕੱਲ੍ਹ ਨੂੰ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.